ਖਰੇ ਸੋ ਧੀਰਜ ਕੋ ਜਬ ਲਹਿਓ।
ਉਹਨੇ ਵੇਖਿਆ ਬਾਕੀ ਸਾਰੇ ਡਰ ਗਏ ਨੇ, ਗੁਰੂ ਹਰਗੋਬਿੰਦ ਸਾਹਿਬ ਬੜੇ ਹੌਸਲੇ ਨਾਲ ਖੜੇ ਨੇ, ਬੜੇ ਬੇਪਰਵਾਹ ਹੋ ਕੇ ਖੜੇ ਨੇ। ਇਹ ਹੌਸਲੇ ਵਾਲੇ ਨੇ, ਇਹ ਹੱਥ ਸ਼ੇਰ ਦਾ ਸ਼ਿਕਾਰ ਕਰ ਸਕਦੇ ਆ। ਹਾਂਜੀ।
ਤੁਮ ਹੀ ਕਰੋ ਪ੍ਰਹਾਰਨ ਇਸਾ।
ਜਹਾਂਗੀਰ ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿੰਦਾ, ਮਹਾਰਾਜ ਫਿਰ ਤੁਸੀਂ ਇਹਦਾ ਸ਼ਿਕਾਰ ਕਰੋ, ਤੁਸੀਂ ਇਸ ਸ਼ੇਰ ਨੂੰ ਮਾਰੋ।
ਜਬ ਲਉ ਘਾਤ ਕਰਹਿ ਨਹਿ ਕਿਸਾ।
ਇਸ ਤੋਂ ਪਹਿਲਾਂ ਕਿ ਇਹ ਕਿਸੇ ਨੂੰ ਮਾਰ ਦਵੇ, ਕਿਉਂਕਿ ਹੁਣ ਨਿਕਲਿਆ ਬਾਹਰ, ਇਹ ਕਿਸੇ ਯੋਧੇ ਨੂੰ ਪਵੇਗਾ, ਕਿਸੇ ਨੂੰ ਪਾੜ ਸੁੱਟੇਗਾ, ਇੱਕੋ ਚਪੇਟ ਮਾਰਨੀ ਹੈ ਤੇ ਬੰਦਾ ਹੋ ਗਿਆ। ਸ਼ੇਰ ਦੀ ਤਾਕਤ ਕੋਈ ਥੋੜ੍ਹੀ ਹੁੰਦੀ, ਹਾਥੀ ਨੂੰ ਚਪੇੜ ਮਾਰੇ ਤੇ ਹਾਥੀ ਡਿੱਗ ਪੈਂਦਾ, ਬੰਦਾ ਦਾ ਕੀ ਚੀਜ਼ ਹੈ। ਆ ਇਸ ਤਰ੍ਹਾਂ ਚਪੇੜ ਜੀ ਮਾਰਨੀ ਹੈ, ਪੰਜਾ ਐਡੀਆਂ ਐਡੀਆਂ ਤਾਂ ਉਹਦੀਆਂ ਨੋਂਦਰਾਂ ਹੁੰਦੀਆਂ, ਤਿੱਖੀਆਂ ਬਰਛੀਆਂ ਵਰਗੀਆਂ, ਜਿੱਥੇ ਮਾਰਨੀਆਂ ਵਿੱਚੇ ਖੁੱਭ ਜਾਂਦੀਆਂ। ਆ ਪੁੜਪੁੜੀ ਤੇ ਮਾਰ ਕੇ ਬੰਦੇ ਦੀ ਪੁੜਪੁੜੀ 'ਚ ਖੁਭਾ ਦਿੰਦਾ, ਉੱਥੋਂ ਖਤਮ। ਗਰਦਨ ਤੇ ਮਾਰੇ ਤੇ ਮੂੰਹ ਲਾ ਕੇ ਇੱਕੋ ਵਾਰੀ ਚੁਸਕਾ ਜਿਹਾ ਮਾਰ ਕੇ ਖੂਨ ਪੀ ਕੇ ਸੁੱਟ ਦੇਣਾ। ਇੱਦਾਂ ਬੱਬਰ ਸ਼ੇਰ ਪਤਾ ਨਹੀਂ ਕਿੰਨੇ ਬੰਦੇ ਮਾਰ ਦੇਗਾ। ਇਹ ਕਿਸੇ ਨੂੰ ਮਾਰ ਦਵੇ, ਉਸ ਤੋਂ ਪਹਿਲਾਂ ਗੁਰੂ ਜੀ ਤੁਸੀਂ ਇਹਨੂੰ ਮਾਰ ਦਿਓ। ਹਾਂਜੀ।
ਸ੍ਰੀ ਸਤਿਗੁਰ ਘੋਰਾ ਤਬ ਛੋਰਾ।
ਇਹ ਸੁਣ ਕੇ ਮਹਾਰਾਜ ਛੇਵੇਂ ਪਾਤਸ਼ਾਹ ਘੋੜੇ ਤੋਂ ਉਤਰ ਪਏ, ਘੋੜਾ ਆਪਣਾ ਛੱਡ ਦਿੱਤਾ ਗੁਰੂ ਸਾਹਿਬ ਨੇ। ਹਾਂਜੀ।
ਖੜਗ ਸਿਪਰ ਗਹਿ ਗੇ ਤਿਸ ਓਰਾ।
ਤੇ ਆਪਣੇ ਢਾਲ ਜਿਹੜੀ ਪਿੱਛੇ ਪਾਈ ਸੀ ਪਿੱਠ ਤੇ ਲਾਹ ਲਈ, ਖੱਬੇ ਹੱਥ 'ਚ ਢਾਲ ਕਰ ਲਈ ਤੇ ਮਿਆਨ 'ਚੋਂ ਤੇਗ ਧੂ ਲਈ ਸੱਚੇ ਪਾਤਸ਼ਾਹ। ਹਾਂਜੀ।
ਤੁਪਕ ਛੁਟਨ ਕਹਿ ਸਾਹੋ ਹਟਾਈ।
ਤੇ ਬਾਦਸ਼ਾਹ ਨੂੰ ਕਹਿ ਤਾ ਵੀ ਗੋਲੀ ਨਾ ਚਲਾਓ ਹੁਣ, ਕਿਉਂਕਿ ਉਹ ਗੋਲੀ ਸ਼ੇਰ ਵੱਲ ਚਲਾਉਂਦੇ ਸੀ। ਮਹਾਰਾਜ ਕਹਿੰਦੇ ਗੋਲੀ ਨਾਲ ਮਾਰਿਆ ਤੇ ਕੀ ਮਾਰਿਆ, ਗੋਲੀ ਨਾਲ ਸ਼ੇਰ ਨੂੰ ਮਾਰਿਆ ਤਾਂ ਕੀ ਮਾਰਿਆ, ਉਹ ਤਾਂ ਵਿਚਾਰਾ ਉੱਥੇ ਬੈਠਾ, ਦੂਰੋਂ ਗੋਲੀ ਮਾਰ ਕੇ ਮਾਰਤਾ। ਕਹਿੰਦੇ ਗੋਲੀ ਨਾਲ ਨਹੀਂ ਮਾਰਨਾ, ਤਲਵਾਰ ਨਾਲ ਮਾਰਾਂਗੇ। ਹਾਂਜੀ।
ਪਿਖਨ ਤਮਾਸ਼ੋ ਲਗ ਸਮੁਦਾਈ।
ਬਾਦਸ਼ਾਹ ਨੇ ਕਹਿ ਤਾ ਵੀ ਰੁਕ ਜਾਓ, ਗੋਲੀਆਂ ਬੰਦ ਕਰ ਦਿਓ। ਜਿੰਨੇ ਵੀ ਸਵਾਰ ਸੀ ਜਾਂ ਬੰਦੂਕਚੀ ਸੀ, ਉਹਨਾਂ ਨੇ ਆਪਣੀਆਂ ਆਪਣੀਆਂ ਬੰਦੂਕਾਂ ਜਿਹੜੀਆਂ ਸੀ ਉੱਦਾਂ ਤੇ ਕੱਸ ਕੇ ਰੱਖੀਆਂ, ਪਰ ਚਲਾਣੀਆਂ ਬੰਦ ਕਰਤੀਆਂ। ਤਮਾਸ਼ਾ ਵੇਖਣ ਲੱਗੇ ਗੁਰੂ ਹਰਗੋਬਿੰਦ ਸਾਹਿਬ ਦਾ ਤੇ ਬੱਬਰ ਸ਼ੇਰ ਦਾ ਮੁਕਾਬਲਾ ਹੋਵੇਗਾ ਹੁਣ। ਹਾਂਜੀ।
ਬਿਰੇ ਬਰਿਓ ਬਿਰੇ ਮਹਿ ਕੇਹਰ ਜਹਾਂ।
ਉਹ ਜਿਹੜਾ ਆਪਣੇ ਝਿੜੇ 'ਚ ਵੜਿਆ ਹੋਇਆ ਸੀ, ਝੱਲ ਜਿਹਾ ਹੁੰਦਾ, ਉਹਦੇ ਵਿੱਚ ਉਹਨਾਂ ਨੇ ਆਪਣੀ ਥਾਂ ਬਣਾਈ ਹੁੰਦੀ, ਉੱਥੇ ਬੈਠੇ ਰਹਿੰਦੇ ਆਰਾਮ ਨਾਲ ਸ਼ੇਰ। ਜਿਹੜੇ ਝਿੜੇ 'ਚ ਵੜਿਆ ਹੋਇਆ ਸੀ ਬੱਬਰ ਸ਼ੇਰ,
ਲਗੇ ਬਿਲੋਚਨ ਸਭ ਕੇ ਤਹਾਂ।
ਸਾਰਿਆਂ ਦੀ ਨਿਗਾਹ ਉਸ ਝਿੜੇ ਵੱਲ ਸੀ ਵੀ ਉੱਥੇ ਸ਼ੇਰ ਆ। ਹੂੰ।
ਧੀਰਜ ਸਹਿਤ ਜਾਤ ਗੁਰ ਆਗੇ।
ਬੜੇ ਹੌਸਲੇ ਨਾਲ ਮਹਾਰਾਜ ਝਿੜੇ ਵੱਲ ਤੁਰੇ ਜਾਂਦੇ, ਨਿਰਭੈ ਹੋ ਕੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਉਸ ਝਿੜੇ ਵੱਲ, ਉਸ ਝੱਲ ਵੱਲ ਤੁਰੇ ਜਾ ਰਹੇ ਨੇ।
ਮਨਹੁ ਬੀਰ ਰਸ ਸੋਵਤ ਜਾਗੇ।
ਅਠਾਰਾਂ ਕੁ ਸਾਲ ਦੀ ਮਹਾਰਾਜ ਦੀ ਉਮਰ ਹੈ ਛੇਵੇਂ ਪਾਤਸ਼ਾਹ ਦੀ, ਮੁੱਛ ਫੁੱਟਦੀ ਹੈ, ਜਵਾਨ ਬਹੁਤ, ਸਾਢੇ ਛੇ ਫੁੱਟ ਲੰਮੇ ਹਨ ਤੇ ਵੀਰ ਰਸ ਦਾ ਅਵਤਾਰ ਹਨ, ਮਾਨੋ ਵੀਰ ਰਸ ਸੁੱਤਾ ਜਾਗ ਪਿਆ ਹੈ। ਹਾਂਜੀ।
ਬਰਨ ਬਦਨ ਕੋ ਅਰਨ ਬਿਸਾਲਾ।
ਅੱਜ ਮਹਾਰਾਜ ਛੇਵੇਂ ਪਾਤਸ਼ਾਹ ਦਾ ਚਿਹਰਾ ਵੀਰ ਰਸ ਲਾਲ ਹੋ ਗਿਆ। ਹਾਂਜੀ।
ਗਮਨਤ ਗਹੇ ਖੜਗ ਅਰ ਢਾਲਾ।
ਬੜਾ ਭਾਰੀ ਢਾਲਾ ਮਹਾਰਾਜ ਦੀ ਜੰਗੀ ਢਾਲ ਸੀ ਨਾ, ਉਹਦੇ ਸੇ ਜਿਹੜੇ ਫੁੱਲ ਸੀ ਪੱਚੀ ਸੇਰ ਦੇ ਸੀਗੇ। ਵੈਸੇ ਤਾਂ ਢਾਲਾਂ ਹੌਲੀਆਂ ਹੁੰਦੀਆਂ, ਪਰ ਮਹਾਰਾਜ ਇੱਕ ਜੰਗੀ ਢਾਲ ਵੀ ਰੱਖਦੇ ਸੀ ਜਿਹੜੀ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੀ ਵਰਤ ਸਕਦੇ। ਪੱਚੀ ਸੇਰ ਦਾ ਫੁੱਲਾਂ ਦਾ ਭਾਰ ਸੀਗਾ। ਜੰਗੀ ਢਾਲ, ਭਾਰੀ ਢਾਲ ਹੱਥ ਵਿੱਚ ਹੈ ਤੇ ਗੁਰੂ ਸਾਹਿਬ ਨੂੰ ਤੇ ਉਹ ਵੀ ਫੁੱਲ ਵਰਗੀ ਲੱਗਦੀ ਸੀ। ਇੰਨੀ ਜ਼ਿਆਦਾ ਸਤਿਗੁਰਾਂ ਦੀ ਸਰੀਰ ਦੀ ਮਿਹਨਤ ਕੀਤੀ ਹੋਈ ਸੀ। ਤੇ ਤੇਗ ਮਹਾਰਾਜ ਦੇ ਸੱਜੇ ਹੱਥ ਵਿੱਚ। ਹਾਂਜੀ।
ਨਿਕਟ ਹੋਏ ਕਰ ਸ਼ੇਰ ਪ੍ਰਚਾਰਿਓ।
ਮਹਾਰਾਜ ਝਾੜੀਆਂ ਦੇ ਵਿੱਚ ਚਲੇ ਗਏ। ਉਹ ਸ਼ੇਰ ਦੀ ਝਾੜੀਆਂ ਦਾ ਜਿਹੜਾ ਬਾਹਰ ਨਿਕਲਣ ਦਾ ਰਾਹ ਸੀ ਨਾ, ਮਹਾਰਾਜ ਦੇ ਦਰਵਾਜ਼ੇ ਤੇ ਜਾ ਕੇ ਗਰਜ ਕੇ ਬੋਲੇ। ਹਾਂਜੀ।
ਨਿਕਸ ਵਹਿਰ ਅਬ ਕਹੇ ਕਿਉ ਬਲ ਹਾਰਿਓ।
ਮਹਾਰਾਜ ਕਹਿੰਦੇ ਕਿਉਂ ਹੁਣ ਅੰਦਰ ਵੜ ਕੇ ਬੈਠਾ, ਕਿਉਂ ਆਪਣਾ ਬਲ ਹਾਰਿਆ, ਬਾਹਰ ਨਿਕਲ ਕਹਿੰਦੇ। ਹਾਂਜੀ।
ਸਨਮੁਖ ਦ੍ਰਿਸ਼ਟ ਭਈ ਜਬ ਦੋ।
ਜਦੋਂ ਸ਼ੇਰ ਨਾਲ ਅੱਖਾਂ ਮਿਲੀਆਂ, ਸ਼ੇਰ ਉੱਦਾਂ ਭਾਵੇਂ ਕਿਸੇ ਦੇ ਕੋਲੋਂ ਲੰਘ ਜਾਵੇ, ਪਰ ਜੇ ਉਹਦੇ ਨਾਲ ਅੱਖਾਂ ਮਿਲਾ ਲਓ ਫਿਰ ਹੱਲਾ ਕਰ ਦਿੰਦਾ। ਇਹ ਉਹ ਆਪਣੀ ਅਣਖ ਸਮਝਦਾ ਵੀ ਮੇਰੇ ਨਾਲ ਅੱਖ ਕਿਉਂ ਮਿਲਾਵੇ ਕੋਈ, ਨਜ਼ਰ ਮਿਲਾਓ, ਇਦਾਂ ਕਰੋ, ਇੱਕਦਮ ਅਟੈਕ ਕਰ ਦਿੰਦਾ। ਮਹਾਰਾਜ ਛੇਵੇਂ ਪਾਤਸ਼ਾਹ ਨੇ ਜਦੋਂ ਅੱਖਾਂ 'ਚ ਅੱਖਾਂ ਪਾ ਕੇ ਦੇਖਿਆ, ਲਲਕਾਰਿਆ ਉਹਨੂੰ। ਹਾਂਜੀ।
ਨਿਕਸਿਓ ਗਰਜਤ ਕੇਹਰ ਸੋ।
ਫਿਰ ਗਰਜ ਕੇ ਬੜੇ ਦਹਾੜ ਕੇ ਬਾਹਰ ਨਿਕਲਿਆ ਉਹ। ਹਾਂਜੀ।
ਫੇਰਤ ਲਾਂਗਲ ਟੌਰ ਕਰਾਲਾ।
ਆਪਣੀ ਪੂਛ ਘੁਮਾਉਂਦਾ ਹੋਇਆ ਤੇ ਬੜੇ ਚਾਲ ਦੇ ਨਾਲ, ਆਪਣੀ ਮਸਤ ਚਾਲ ਨਾਲ ਵਿੱਚੋਂ ਬਾਹਰ ਨੂੰ ਨਿਕਲਿਆ। ਹਾਂਜੀ।
ਝਟਕਤ ਸਟਾ ਭੀਮ ਜਨ ਕਾਲਾ।
ਕਾਲ ਦਾ ਹੀ ਰੂਪ ਸੀ, ਮੌਤ ਦਾ ਹੀ ਰੂਪ ਸੀ ਉਹ। ਉਹਨੇ ਆਪਣੀ ਉਹ ਜਿਹੜੀ ਗਰਦਨ ਦੇ ਉੱਤੇ ਛਟਾ ਸੀ, ਵਾਲਾਂ ਦੀ ਜੱਟ ਸੀ, ਇਦਾਂ ਛੰਡੀ ਹੈ ਤੇ ਗੁਰੂ ਸਾਹਿਬ ਵੱਲ ਵੇਖਿਆ ਛੇਵੇਂ ਪਾਤਸ਼ਾਹ ਵੱਲ। ਹਾਂਜੀ।
ਲਾਂਬੀ ਬੇਲ ਭਿਆਨਕ ਦਾਂਤ।
ਕਹਿੰਦੇ ਲੰਮੀ ਬੇਲ ਸੀ ਉਹਦੀ, ਚੌਦਾਂ ਫੁੱਟ ਲੰਬਾਈ, ਤੇ ਪੂਛ ਤੋਂ ਲੈ ਕੇ ਗਰਦਨ ਤੱਕ ਰੀੜ੍ਹ ਦੀ ਹੱਡੀ ਲੰਮੀ ਬੇਲ, ਤੇ ਦੰਦ ਬੜੇ ਭਿਆਨਕ, ਐਡੇ ਐਡੇ ਲੰਮੇ ਦੰਦ ਸ਼ੇਰ ਦੇ। ਜਬਾੜਾ ਜਦੋਂ ਖੋਲਦਾ ਵੇਖ ਕੇ ਡਰ ਲੱਗਦਾ ਵੀ ਸਾਬਤਾ ਬੰਦਾ ਹੀ ਅੰਦਰ ਲੰਘਾ ਲੇਗਾ। ਹਾਂਜੀ।
ਬਦਨ ਪਸਾਰ ਆਏ ਭਵਘਾਤ।
ਮੂੰਹ ਪਸਾਰ ਕੇ ਵੱਡਾ ਬੱਬਰ ਸ਼ੇਰ ਗੁਰੂ ਹਰਗੋਬਿੰਦ ਸਾਹਿਬ ਵੱਲ ਆਇਆ ਭਬਕ ਮਾਰ ਕੇ।
ਫੇਰਤ ਲੋਕ ਸਕਲ ਬਿਸਮਾਏ।
ਜਿੰਨੀ ਦੁਨੀਆ ਦੇਖ ਰਹੀ ਸੀ, ਸ਼ਿਕਾਰੀ ਦੇਖ ਰਹੇ ਸੀ, ਮੁਸਲਮਾਨ, ਹਿੰਦੂ, ਸਿੱਖ, ਬਾਦਸ਼ਾਹ ਜਹਾਂਗੀਰ, ਸਾਰੇ ਹੈਰਾਨ ਹੋ ਗਏ। ਹਾਂਜੀ।
ਸ੍ਰੀ ਗੁਰ ਬਚਹਿ ਨਾ ਇਸ ਅਗਵਾਏ।
ਸਾਰੇ ਕਹਿਣ ਲੱਗੇ ਗਲਤ ਕੰਮ ਹੋ ਗਿਆ, ਗੁਰੂ ਹਰਗੋਬਿੰਦ ਸਾਹਿਬ ਨੂੰ ਇਹ ਸ਼ੇਰ ਖਾ ਜਾਏਗਾ, ਇਹਦੇ ਸਾਹਮਣੇ ਗੁਰੂ ਸਾਹਿਬ ਬਚ ਨਹੀਂ ਸਕਣਗੇ। ਹਾਂਜੀ।
ਹਮ ਆਗੇ ਅਸ ਕੇਹਰ ਮਹਾ।
ਉਹ ਵੱਡੇ ਵੱਡੇ ਮੀਰ ਸ਼ਿਕਾਰੀ ਬਾਦਸ਼ਾਹ ਨੂੰ ਕਹਿਣ ਲੱਗੇ, ਕਹਿੰਦੇ ਬਾਦਸ਼ਾਹ ਸਲਾਮਤ, ਸ਼ੇਰ ਬੜੇ ਬੜੇ ਵੇਖੇ ਔਰ ਮਾਰੇ ਵੀ ਹੈ, ਪਰ ਇਹੋ ਜਿਹਾ ਭਿਆਨਕ ਸ਼ੇਰ ਕਿਤੇ ਤੱਕਿਆ ਨਹੀਂ। ਹਾਂਜੀ।
ਨਹੀਂ ਬਿਲੋਕਨ ਕੀਨੋ ਕਹਾਂ।
ਕਿਤੇ ਨਹੀਂ ਦੇਖਿਆ ਇਹੋ ਜਿਹਾ ਸ਼ੇਰ ਜਿਹੜਾ ਅੱਜ ਸਾਨੂੰ ਇਹ ਜੰਗਲ ਦੇ ਵਿੱਚ ਟੱਕਰ ਗਿਆ ਤੇ ਗੁਰੂ ਹਰਗੋਬਿੰਦ ਸਾਹਿਬ ਇਹਦੇ ਵਿੱਚ ਮੂੰਹ ਵਿੱਚ ਜਾ ਬੈਠੇ ਹਨ, ਭਾਵੇਂ ਗੁਰੂ ਸਾਹਿਬ ਨੂੰ ਖਾ ਜਾਏਗਾ। ਹਾਂਜੀ।
ਠਾਂਡੇ ਦੂਰ ਤਰਾਸ ਕੋ ਪਾਵੈ।
ਦੂਰ ਖੜੇ ਖੜੇ ਲੋਕ ਡਰ ਰਹੇ ਸਨ। ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਨਾ ਮੀਰ ਸ਼ਿਕਾਰੀ, ਅੱਜ ਉਹਨਾਂ ਦਾ ਵੀ ਰੰਗ ਉੱਡ ਗਿਆ। ਹਾਂਜੀ।
ਦੇਖਤ ਗਨ ਕੋ ਨਿਕਟ ਨ ਆਵੈ।
ਦੇਖਦੇ ਆ, ਨੇੜੇ ਆਉਣ ਦੀ ਜੁਰਤ ਨਹੀਂ ਕਰਦੇ, ਕੌਣ ਜਾਵੇ ਉਹ ਸ਼ੇਰ ਦੇ ਸਾਹਮਣੇ।
ਆਵਤ ਸਨਮੁਖ ਬਦਨ ਪਸਾਰਾ।
ਬੱਬਰ ਸ਼ੇਰ ਮੂੰਹ ਪਸਾਰਦਾ ਗੁਰੂ ਸਾਹਿਬ ਵੱਲ ਆ ਰਿਹਾ ਹੈ। ਹਾਂਜੀ।
ਧਰ ਧੀਰਜ ਸਤਿਗੁਰੂ ਨਿਹਾਰਾ।
ਬੜੇ ਹੌਸਲੇ ਨਾਲ ਛੇਵੇਂ ਪਾਤਸ਼ਾਹ ਨੇ ਉਹਦੇ ਵੱਲ ਵੇਖਿਆ ਤੇ ਅੱਖਾਂ ਉਹਦੀ ਅੱਖਾਂ 'ਚ ਪਾ ਕੇ ਰੱਖੀਆਂ। ਹਾਂਜੀ।
ਬਾਮ ਹਾਥ ਧਰ ਸਿਪਰਸ ਅਗਾਰੀ।
ਮਹਾਰਾਜ ਨੇ ਖੱਬੇ ਹੱਥ 'ਚ ਬੜੀ ਭਾਰੀ ਜੰਗੀ ਢਾਲ ਰੱਖੀ, ਵੱਡੇ ਫੁੱਲਾਂ ਵਾਲੀ। ਹਾਂਜੀ।
ਕਰ।